ਹਾਂਜੀ ਸਰ ਅੱਜ ਜਿਹੜਾ ਇੱਥੇ ਸਣਾ ਹੋਇਆ ਵਾ ਜੀ ਕੀ ਗੱਲ ਹੈਗੀ ਸਰ ਇੱਥੇ ਢਲਵੰਗ ਪੰਜਾਬ ਸਰਕਾਰ ਵੱਲੋਂ ਜਰੂਰ ਉੱਤੇ ਖਿਲਾਫ ਸਖਤ ਕਾਰਵਾਈ ਚੜੀ ਗਈ ਹੈ ਜੇ ਵੀ ਲੜੀ ਦੇ ਵਿੱਚ ਅੱਜ ਦਾ ਕਪੂਠਲਾ ਪੁਲਿਸ ਨੂੰ ਬਹੁਤ ਹੀ ਕਾਮਯਾਬੀ ਮਿਲੀ ਹੈ ਉਹ ਜਿਹੜੀ ਸੋਨੇ ਦਾ ਬੈਜ ਜਿਹੜਾ ਖਾਜ ਬੜਾ ਦਿੱਤਾ ਖੁਆ ਕਰਨ ਵਾਲੇ ਜਿਹੜੇ ਜੰਦੂਰ ਜਿਹੜੇ ਉੱਗ ਰਹੇ ਹਨ ਨਾ ਉਹਨਾਂ ਨੂੰ ਰੋਕਿਆ ਗਿਆ ਹੈ ਇਸ ਦੇ ਵਿੱਚ ਕੋਈ ਦਿਨਾਂ ਦੇ ਵਿੱਚ ਹਾਂ ਬਸ ਸਿੰਘ ਦਾ ਤਲਵੰਡੀ ਚੌਧਰੀਆ ਸਦਰ ਕਪੂਠਲਾ ਏਰੀਆ ਦੇ ਵਿੱਚ ਇਹ ਪਸਟ ਤੋਂ ਨੋਟ ਤੇ ਘਾਹ ਕਰਨ ਦੀ ਸ਼ਿਕਾਇਤ ਕਰਨ ਦੀ ਵਾਲਤਾ ਤੋਂ ਲਗਾਤਾਰ ਜੀ ਇਜਾਦ ਕੀਤੇ ਜਾ ਰਹੇ ਤੇ ਉਹਨੂੰ ਫੋਲੋ ਕਰਦੇ ਹੋਏ ਮੋਸ਼ੀਆਂ ਦੀ ਜਿੱਦੀ ਸ਼ਲਾਖ ਕੀਤੀ ਗਈ ਦੋਸ਼ੀ ਜਿਹੜੇ ਲਾਲ ਸਿੰਘ ਤੇ ਜੋਗਾ ਸਿੰਘ ਆ ਇਹ ਲਾਟੀਆਂ ਵੱਲ ਇੱਥੇ ਰਹਿਣ ਵਾਲੇ ਨੇ ਕਿ ਸ਼ਰਾਖੂ ਕੀ ਸੀ ਸਰਜੀਨੀ ਵਸੀ ਮਖਮਖੀ ਮਾਂ ਇਹ ਦੋਸ਼ੀ ਦੇ ਪਿੱਛੇ ਲਗਾਤਾਰ ਇਹਨਾਂ ਨੂੰ ਫੋਲੋ ਕਰ ਰਿਹਾ ਸੀ ਕੱਲ ਸਾਨੂੰ ਬੜੀ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਹੋ ਸਕਦਾ ਹੈ ਹੈ ਦਾ ਦੋਸ਼ੀ ਢਿਲਵਾ ਏਰੀਆ ਚ ਰਾਤ ਨੂੰ ਜਿਹੜਾ ਕੋਈ ਵਾਰਦਾਤ ਕਰਨ ਦੀ ਘੁੰਮਰੇਗਾ ਇਹਨੇ ਜਿਹਨੇ ਇਨਫਾਰਮੇਸ਼ਨ ਪ੍ਰਦਾਨ ਕੀਤੀ ਸੀ ਇਹਦੀ ਟੀਮਾਂ ਜਿਹੜੀ ਢਿਲਵਾ ਦੇ ਏਰੀਆ ਅੰਚ ਵਿੱਚ ਡਿਪਲੋਏ ਕੀਤੀਆਂ ਗਈਆਂ ਕਸ਼ ਤਰ੍ਹਾਂ ਉਹਨਾਂ ਨੂੰ ਜਿਹੜਾ ਸੜਕ ਦੇ ਉੱਤੇ ਇੱਕ ਮੋਟਰਸਾਈਕਲ ਆਂਦਾ ਹੋਇਆ ਦਿਖਿਆ ਜਿਹਨੂੰ ਰੀਟ ਨੇ ਰੋਕਣ ਦਾ ਜਿਹੜਾ ਇਸ਼ਾਰਾ ਕੀਤਾ ਰੋਕਣ ਦਾ ਇਸ਼ਾਰਾ ਮੋਟਰਸਾਈਕਲ ਨੂੰ ਭੌਣ ਵੇਲੇ ਉਹਨਾਂ ਨੇ ਪੁਲਿਸ ਫਾਟੀ ਤੇ ਸਿੱਧਾ ਜਿਹੜਾ ਫਾਇਰ ਕਰਤਾ ਦੋਵਾਂ ਨੇ ਜਿਹਦੇ ਉੱਤੇ ਪੁਲਿਸ ਮੁਲਾਜ਼ਮਾ ਨੇ ਆਪਣੀ ਆਤਮ ਰੱਖਿਆ ਦੇ ਵਿੱਚ ਜਵਾਬੀ ਫਾਇਰ ਕੀਤਾ ਦੋ ਜਵਾਬੀ ਫਾਇਰ ਦੋਵੇਂ ਜਿਹੜੇ ਦੋਸ਼ੀਆਂ ਨੇ ਕੀ ਕੀ ਸਰ ਬਰਾਮਦ ਹੋਇਆ ਜੀ ਇਹ ਦੋਸ਼ੀਆਂ ਕੋਲੋਂ ਸਾਨੂੰ ਦੋ ਪਿਸਤੌਲ DCI 7.65mm ਤੇ 10 ਜਿੰਦਾ ਰੌਂਗ ਜਿਹੜੇ ਬਰਾਮਦ ਹੋਏ ਐ ਤੇ ਇੱਕ ਮੋਟਰਸਾਈਕਲ ਵੀ ਜਿਹੜਾ ਇਹਨਾਂ ਤੋਂ ਬਗੈਰ ਨੰਬਰ ਪਲੇਟ ਸਾਨੂੰ ਬਰਾਮਦ ਹੋਇਆ ਇਹਨਾਂ ਦੀ ਜਿਹੜੀ ਪੜਤਾਲ ਅਸੀਂ ਕੀਤੀ ਹੈ ਤੇ ਇਹਨਾਂ ਤੇ 6 ਤੋਂ ਵੱਧ ਮਕਦਮੇ ਜਿਹੜੇ ਲੁੱਟਾ ਖਵਾ ਦੇ ਜਿਹੜਾ ਵੈਪਨ ਦੀ ਲੋਕ ਤੇ ਹੋਰ ਸੰਗੀਨ ਮਕਦਮੇ ਇਹ ਜਾਂਚ ਹੈ ਅ ਅ ਦੋਸ਼ੀਆਂ ਦੀ ਹੁਣ ਜਿਹੜੇ ਜਿੰਨਾ ਦੀ ਅਰੈਸਟ ਕੀਤੀ ਗਈ ਪੱਛੀ ਗਈ ਹੈ ਇਹਨਾਂ ਨੂੰ ਅਜਮਾਨੇ ਹਿਲਾ ਕੇ ਪੇਸ਼ ਕਰਕੇ ਜਿਹੜਾ ਸੂਚਨਾਵਾਂ ਦਵਾਂਗੇ ਅਮੀਦ ਹੈ ਕਿ ਹੋਰ ਵੀ ਜੜੀ ਸੰਬੰਧੀ ਬਾਰਦਾਤਾ ਜੁੜੀ ਹੋਏ ਉਹ ਦੇਲੇ ਵਿੱਚ ਦੇਖਾਂਗੇ ਦੋਚੀ ਹਸਪਤਾਲ ਐਡਮਿਟ ਹੈ ਜੀ ਕੋਸ਼ੀ ਹਸਪਤਾਲ ਦੇ ਸਿਵਲ ਹਸਪਤਾਲ ਚ ਐਡਮਿਟ ਕਰਾਏ ਜੀ ਹੈ ਨਾ ਉਹਦਾ ਇਲਾਜ ਕਰਾਏ ਜੀ ਥੈਂਕ ਯੂ ਸਰ